ਗੌਰ ਫਰਮਾਇਓ ਜੀ ਗਜ਼ਲ ਹੈ ਬੜੀ ਵਧੀਆ ਆਪ ਨੂੰ ਪਸੰਦ ਆਵੇਗੀ ਬੜਾ ਕੁਝ ਮੈਂ ਲਿਖਣਾ ਚਾਹਣਾ ਬੜਾ ਕੁਝ ਮੈਂ ਲਿਖਣਾ ਚਾਹਣਾ ਸਭ ਤੋਂ ਵੱਖਰਾ ਦਿਸਣਾ ਚਾਹਣਾ ਰਾ ਮੇਰੇ ਵਿੱਚ ਕੋਈ ਨਾ ਆਵੇ ਰਾ ਮੇਰੇ ਵਿੱਚ ਕੋਈ ਨਾ ਆਵੇ ਜੱਗ ਸਾਰੇ ਨੂੰ ਮੈਂ ਜਿੱਤਣਾ ਚਾਹਣਾ ਮੈਂ ਪੁੱਤ ਪੰਜਾਬੀ ਮਾਂ ਦਾ ਲੋਕੋ ਮੈਂ ਪੁੱਤ ਪੰਜਾਬੀ ਮਾਂ ਦਾ ਲੋਕੋ ਉਹਦੇ ਕੋਲੋਂ ਕੁਝ ਸਿੱਖਣਾ ਚਾਹਨਾ ਲੱਖਾਂ ਔਂਕੜਾਂ ਮੈਂ ਹੱਸ ਕੇ ਜਰ ਲੂੰ ਲੱਖਾਂ ਔਂਕੜਾਂ ਮੈਂ ਹੱਸ ਕੇ ਜਰ ਲੂੰ ਪਹਾੜਾਂ ਅੱਗੇ ਮੈਂ ਟਿਕਣਾ ਚਾਹਨਾ ਵੱਡਾ ਜੇਰਾ ਮੈਨੂੰ ਹੁਣ ਕਰਨਾ ਪੈਣਾ ਵੱਡਾ ਜੇਰਾ ਹੁਣ ਮੈਨੂੰ ਕਰਨਾ ਪੈਣਾ ਟਕੇ ਟਕੇ ਤੇ ਨਾਮੇ ਵਿਕਣਾ ਚਾਉਣਾ ਬੂਟਿਆ ਨੀਵੇਂ ਆ ਨੂ ਰੱਬ ਵੰਡਦਾ ਦਾਤਾ ਗੌਰ ਫਰਮਾਇਓ ਜੀ ਬੂਟਿਆ ਨੀਵੇਂ ਆ ਨੂ ਰੱਬ ਵੰਡਦਾ ਦਾਤਾ ਮੈਂ ਰੱਬ ਦੇ ਅੱਗੇ ਵਿਛਣਾ ਚਾਉਣਾ ਮੈਂ ਰੱਬ ਦੇ ਅੱਗੇ ਵਿਛਣਾ ਚਾਉਣਾ ਇਹ ਜੀ ਗਜ਼ਲ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਮੈਂਟ ਲਾਇਕ ਤੁਸੀਂ ਕਰਨਾ ਤੇ ਦੱਸਣਾ ਜੀ ਕੋਈ ਵੀ ਗਲਤੀ ਹੁੰਦੀ ਹੈ ਤਾਂ ਦੱਸਿਆ ਕਰੋ ਤਾਂ ਕਿ ਅਸੀਂ ਉਸ ਗਲਤੀ ਦੇ ਵਿੱਚ ਅੱਗੇ ਵਾਸਤੇ ਉਸ ਗਲਤੀ ਨੂੰ ਸੁਧਾਰ ਸਕੀਏ ਧੰਨਵਾਦ